ਮਾਸਾ ਗਰਮ ਵੀ ਕਰ ਲਿਆ ਕਰ, ਠੰਡੇ ਦੇਈ ਜਾਨਾ। ਤੂੰ ਮੋਬਾਈਲ 'ਚ ਵੜਿਆ ਰਹਿ, ਭਾਵੇਂ ਲਾ ਜਾਵੇ ਠੱਗੀ ਮਾਰ ਜਾਵੇ। ਆ 20 ਰੁਪਈਆਂ ਦੇ ਇੰਨੇ ਕੁ ਦਿੱਤੇ ਆ। ਬੋਲਦਾ ਨਹੀਂ। ਆ ਲੂਣ ਤੇ ਮਾਸਾ ਪਾ। ਇਹਨਾਂ ਦੇ ਘਰੋਂ ਕਾਹਦੀਆਂ ਆਵਾਜ਼ਾਂ ਆਣ ਡਈਆਂ? ਮੇਰੀ ਗੱਲ ਸੁਣ, ਆ ਲੈ ਕੇ ਨਾ ਅੰਦਰ ਚਲ ਜਾ, ਖਾ ਲਾ ਚੰਗਾ। ਤੇ ਮੰਮੀ ਨੂੰ ਕਹੀਂ ਅਰੁਣਾ ਆਂਟੀ ਘਰ ਗਈ, ਦਾਦੀ ਘਰ।
ਨਿੰਬੂ ਪਾਣਾ ਕਾਕੀ?
ਨਾ ਨਾ, ਠੰਡ ਹੈਗੀ, ਨਿੰਬੂ ਨਾ ਪਾਵੀਂ, ਮੁੰਡੇ ਦਾ ਗਲਾ ਖਰਾਬ ਹੋ ਜਾਊਗਾ। ਆਈ ਮੈਂ, ਕੀ ਹੋ ਗਿਆ ਅੰਦਰ? ਨੀ ਅਰੁਣਾ, ਨੀ ਕਿੱਥੇ ਆ ਨੀ? ਮੇਰੇ ਕੰਨ ਵੱਜਣ ਡੇ ਸੀ। ਬਾਹਰ ਤੇ ਇੰਨੀਆਂ ਨੂੰਹ ਸੱਸ ਦੀਆਂ ਆਵਾਜ਼ਾਂ ਆਣ ਡਈਆਂ ਸੀ, ਨਾਲ ਇਹਦੀ ਕੁੜੀ ਦੀਆਂ। ਘਰ ਤੇ ਸਾਰੇ ਸ਼ਾਂਤੀ ਹੈ। ਇਹ ਤਾਂ ਹੈ ਜਿਸ ਤਰ੍ਹਾਂ ਸੁਸਰੀ ਵਾਂਗੂ ਸਾਰੇ ਪਏ ਹੁੰਦੇ ਆ। ਨੀ ਕਿੱਧਰ ਖੁੱਡ ਜਿਆ?
ਆ ਵੇਖੋ ਜਸਬੀਰ ਭੈਣ, ਇੱਧਰ ਸਾਹਮਣੇ ਕਮਰੇ 'ਚ ਆ ਜਾਓ। ਆ ਜਾਓ, ਆ ਜਾਓ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਓ ਸਤਿ ਸ਼੍ਰੀ ਅਕਾਲ ਪਰੀ, ਕੀ ਹਾਲ ਆ?
ਬਸ ਵਧੀਆ।
ਤੇ ਅੱਜ ਗਈ ਨੀ ਕਾਲਜ?
ਅੱਜ ਮੇਰੀ ਛੁੱਟੀ ਸੀਗੀ, ਅੱਜ ਮੈਂ ਕਿਸੇ ਪਾਰਟੀ ਤੇ ਜਾਣਾ ਸੀ ਤਾਂ।
ਅੱਛਾ, ਪਾਰਟੀ 'ਚ ਚੱਲੀ ਆ। ਹੋਰ ਸੁਣਾ, ਸਭ ਠੀਕ ਆ?
ਸਭ ਵਧੀਆ।
ਚੱਲ, ਸਕੂਟਰੀ ਨਵੀਂ ਲਈ, ਵਧਾਈ ਹੋਵੇ ਤੈਨੂੰ।
Thank you.
ਨਹੀਂ, ਆ ਮੇਰੀ ਭੈਣ ਆਈ, ਸ਼ੁਕਰ ਹੈ, ਸ਼ੁਕਰ ਹੈ।
ਨੀ ਤੂੰ ਕੀ ਕੰਮ ਜੁੱਲੇ 'ਚ ਵੜੀ ਹੋਈ ਆ?
ਕੀ ਕਰਾਂ ਮੈਂ, ਜੁੱਲੇ 'ਚ ਨਾ ਵੜਾਂ ਤੇ ਕੀ ਕਰਾਂ? ਖੱਪਦੀ ਹਟੀ ਹੋਲੇ ਹੁਣੇ ਹੀ। ਆ ਬਹਿ ਜਾ ਟੇਬਲ ਤੇ, ਜਾ ਆ ਜਾ, ਆ ਜਾ, ਕੰਬਲ ਦੇ ਵਿੱਚ ਆ ਜਾ।
ਨਹੀਂ, ਮੈਂ ਨਹੀਂ ਬੰਦੀ ਕੰਬਲ 'ਚ।
ਚੱਲ ਇੱਥੇ ਬਹਿ ਟੇਬਲ ਤੇ।
ਆ ਟੇਬਲ ਤੇ ਬਹਿ।
ਇੱਥੇ ਬਹਿ ਟੇਬਲ ਤੇ।
ਮੈਂ ਅੱਗੇ ਹੀ ਕਹਿਣ ਡਈ ਆ।
ਹਾਂ।
ਮੈਂ ਤਾਂ ਬਹਾਨੇ ਨਾਲ ਨਿਕਲੀ ਬਾਹਰ।
ਅੱਛਾ।
ਉਹ ਪੋਤਰਾ ਮੇਰਾ ਕਹਿਣ ਡਿਆ ਸੀ, ਉਹ ਸ਼ੱਕਰਕੰਦੀ ਵਾਲਾ ਭਾਈ ਆਇਆ।
ਅੱਛਾ।
ਤੇ ਖਾਣੀ ਆ। ਤੇ ਮੈਂ ਕਿਹਾ ਚੱਲ ਮੈਂ ਸੁਣਾਂ ਤੇ ਭੈਣਾ ਤੁਹਾਡੇ ਘਰੋਂ ਤੇ ਵਾਜਾਂ, ਉਧਰੋਂ ਆਸ਼ਾ ਕਲਪਣ ਡਈ। ਨਹੀਂ ਕੰਦੀ, ਇਹ ਤਾਂ ਮੁੰਡੇ ਦਾ ਵਿਆਹ ਕਰਕੇ ਵੀ ਨਹੀਂ ਸੁਖੀ।
ਸਿਆਪਾ, ਕੀ ਦੱਸਾਂ ਮੈਂ ਭੈਣ?
ਹੋਇਆ ਕੀ? ਨਿੱਤ ਤੇਰੇ ਘਰ ਲੜਾਈ ਹੁੰਦੀ, ਹੋਇਆ
ਕੀ ਦੱਸਾਂ ਮੈਂ? ਮੈਂ ਤਾਂ ਉਸ ਵੇਲੇ ਘੜੀ ਨੂੰ ਪਛਤਾਣ ਡਈ ਆ, ਜਦੋਂ ਦੀ ਇਹ ਚੰਡਾਲ ਨਾਲ ਤੁਹਾਡਾ ਵਾਹ ਪੈ ਗਿਆ।
ਹਾਂ, ਨਹੀਂ ਅਰੁਣਾ, ਤੇਰੀ ਤਾਂ ਸੱਚੀ ਇੰਨੇ ਸਾਲ ਹੋ ਗਏ ਤੈਨੂੰ ਇੱਥੇ ਸਾਡੀ ਗਲੀ 'ਚ ਰਹਿਣ ਡਏ ਨੂੰ।
ਕਦੀ ਆਵਾਜ਼ ਸੁਣੀ?
ਨਾ, ਮੈਂ ਤਾਂ ਆ ਜਦੋਂ ਦਾ ਤੂੰ ਲੈ ਕੇ ਆਈ ਨੂੰਹ ਤਾਂ ਤੇਰੀ ਆਵਾਜ਼ਾਂ ਹੀ ਬੜੀਆਂ ਆਉਂਦੀਆਂ। ਹੋਇਆ ਕੀ ਆ?
ਹੋਣਾ ਕੀ ਹੈ? ਉਹ ਮੇਰੀ ਨਿੱਕੀ ਜਿਹੀ ਨਿਆਣੀ ਧੀ ਹੈ ਪਰੀ।
ਆਹੋ।
ਤੇ ਪਰੀ ਦੇ ਮਗਰ ਹੀ ਹੱਥ ਧੋ ਕੇ ਪਈ ਓ।
ਉਹ ਨਿਆਣੀ ਕੀ ਕਹਿੰਦੀ ਆ?
ਬਸ ਇਹਨੂੰ ਚੁੰਡੀਆਂ ਵੱਢਦੀ ਓ। ਕੋਈ ਵੀ ਗੱਲ ਉਹ ਕਹਿ ਦੇਵੇ ਪਰੀ, ਕੋਈ ਵੀ ਕੁਛ, ਤੇ ਜੇ ਇਹਨੂੰ ਮੈਂ ਕੋਈ ਕੰਮ ਕਹਿ ਦੇਵਾਂ, "ਨੀ ਰਿੱਧੀ, ਚਾਹ ਬਣਾ ਕੇ ਲੈ ਆ", ਆਪਣੀ ਧੀ ਨੂੰ ਕਹਿ ਦਿਓ, "ਨੀ ਰਿੱਧੀ ਮਾਂ, ਮੇਰੀ ਗੱਲ ਸੁਣ, ਰੋਟੀ ਬਣਾ ਕੇ ਲੈ ਆ, ਨਾਸ਼ਤਾ ਟਾਈਮ 12-12 ਵੱਜ ਗਏ, 2-2 ਵੱਜ ਜਾਂਦੇ, 3-3", ਆਪਣੀ ਧੀ ਨੂੰ ਕਹਿ ਦਿਓ। ਤੇ ਇਹਨੂੰ ਬੰਦਾ ਪੁੱਛੇ, ਧੂਪ ਧਖਾ ਨਹੀਂ ਲਿਆਂਦਾ ਚੰਡਾਲ ਨੂੰ, ਹੈਂ? ਇੰਨਾ ਇਹਨੇ ਸਾਨੂੰ ਦੁਖੀ ਕੀਤਾ ਨਾ, ਇੰਨਾ ਪਰੇਸ਼ਾਨ ਕੀਤਾ ਨਾ, ਗੱਲ ਗੱਲ ਪਿੱਛੇ ਧੀ ਦੇ ਮਗਰ। ਉਹ ਸੁੱਤੀ ਹੈ, 12 ਵੱਜ ਗਏ, 2 ਵੱਜ ਗਏ, ਸ਼ਰਮ ਹੀ ਲਾਹੀ ਹੋਈ ਹੈ। ਵੀ ਉਹਦੀ ਮਾਂ ਹਲੇ ਜਿੰਦੀ ਹੈ, ਜੇ ਮੈਂ ਨਾ ਹੋਵਾਂ ਤੇ ਮੇਰੀ ਧੀ ਦਾ ਹਾਲ ਕੀ ਕਰੇ?
ਮੇਰੀ ਗੱਲ ਸੁਣ, ਤੂੰ ਕਹਿਣ ਡਈ ਸੀ ਮੈਂ ਯਾਤਰਾ ਤੇ ਜਾਣਾ, ਮੈਂ ਕੱਲੀ ਨੇ, ਤੇ ਤੂੰ ਧੀ ਇਹਦੇ ਸਿਰ ਤੇ ਸੁੱਟ ਕੇ ਜਾਣੀ ਸੀ? ਇਹਨੇ ਤਾਂ ਤੇਰੀ ਧੀ ਨੂੰ ਟਿਕਣ ਨਹੀਂ ਸੀ ਦੇਣਾ।
ਟਿਕਣ ਨਹੀਂ ਦੇਣਾ, ਇਹਨੇ ਤੇ ਪਤਾ ਨੀ ਕੀ ਹਾਲ ਕਰਨਾ। ਉਹ ਮੈਂ ਇੱਥੇ ਘਰ ਦੇ ਵਿੱਚ ਹੈਗੀ ਆ ਤੇ ਤਾਂ ਨੀ ਬੁਰਾ ਹਾਲ ਉਹਦਾ ਕਰਨ ਡਈ ਐ ਨਾ, ਤਾਂ ਨੀ ਉਹਨੂੰ ਟਿਕਣ ਦੇਣ ਡਈ। ਮੇਰੇ ਤੋਂ ਬਾਅਦ ਇਹਨੇ ਕੀ ਕਰਨਾ? ਮੈਨੂੰ ਸਵਾਹ ਇਹਦੇ ਤੇ ਯਕੀਨ ਹੈ।
ਮਾੜੀ ਗੱਲ ਆ, ਮਾੜੀ ਗੱਲ ਆ। ਵੇਖ ਲਾ ਨੀ, ਆ ਸਾਡੇ ਰਿਸ਼ਤੇਦਾਰਾਂ ਦੀ ਵੀ ਨੂੰਹ ਇੱਕ ਤਰ੍ਹਾਂ ਦੀ ਆਈ ਸੀ ਭੈਣਾ। ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਸਿੱਧਾ ਨਾ ਉਹਨੂੰ ਕਹਿਤਾ ਉਹਦੀ ਮਾਂ ਨੂੰ ਸੱਦ ਕੇ ਕਿ ਆਪਣੀ ਧੀ ਨੂੰ ਸੁਧਾਰ ਲਾ, ਨਹੀਂ ਤਾਂ ਫੇਰ ਵੇਖ ਲਈ। ਨਹੀਂ, ਨਾਲੇ ਇਹ ਮੁਕਾਬਲਾ ਕਿਤੇ ਸਾਡੀਆਂ ਧੀਆਂ ਨਾਲ ਕਰ ਸਕਦੀਆਂ ਏ?
ਆਹੋ, ਇਹੋ ਹੀ ਤੇ ਸਾਰੀ ਗੱਲ ਹੈਗੀ ਆ। ਐਨੀ ਸ਼ਰਮ, ਮੈਨੂੰ ਲੱਗਦਾ ਮੈਨੂੰ ਵੀ ਇਹੀ ਕੁਝ ਕਰਨਾ ਪੈਣਾ ਹੈ। ਇਹ ਤਾਂ ਸਮਝਦੀ ਖਰਾ ਮੈਂ ਇਸ ਘਰ ਦੀ ਰਾਣੀ ਆ ਗਈ ਹਾਂ ਘਰ ਦੀ ਬਹੂ ਬਣ ਕੇ, ਤੇ ਮੈਨੂੰ ਘਰ ਰਾਣੀ ਬਣਾ ਕੇ ਰੱਖਣਾ। ਬੰਦਾ ਪੁੱਛੇ, ਹੈ ਤੂੰ ਰਾਣੀ ਹੋਈ ਆ?
ਨਹੀਂ, ਇਹਨਾਂ ਨੂੰ ਨਹੀਂ, ਕਾਹਦੇ ਰਾਣੀ ਆ?
ਨਹੀਂ ਨਾ, ਚਲੋ ਘਰ ਦੀ ਧੀ ਹੈ, ਨੂੰਹ ਧੀ ਹੈਗੀ ਆ, ਨੂੰਹ ਧੀ ਤੇ ਨੂੰਹ ਧੀ ਬਣ ਕੇ ਰਹਿ। ਤੂੰ ਧੀਆਂ ਦਾ ਮੁਕਾਬਲਾ ਕਰ ਸਕਦੀ ਹੈ?
ਆਹੋ, ਹੈ ਧੀਆਂ ਦਾ ਦੱਸ।
ਆਹੋ।
ਇਹ ਕੋਈ ਗੱਲ ਕਰਨ ਵਾਲੀ ਇਹਨਾਂ ਦੀ?
ਬਸ ਇਹੋ ਹੀ ਸਾਰੀ ਗੱਲ ਹੈ।
ਤੂੰ ਮੇਰੀ ਗੱਲ ਸੁਣ, ਤੂੰ ਡਾਹਿਆ ਕਰ ਇਹਨੂੰ ਤੜਕੇ, ਠਾਇਆ ਕਰ ਖਾਂ ਇਹਨੂੰ। ਜਿਸ ਤਰ੍ਹਾਂ ਤੇਰੀ ਸੱਸ ਤੈਨੂੰ ਡਾਂਹਦੀ, ਸਾਡੀ ਬੀਬੀ ਦੱਸਦੀ ਹੁੰਦੀ ਸੀ।
ਆਹੋ।
ਤੇਰੀ ਸੱਸ ਕਹਿੰਦਾ 3 ਵਜੇ ਉੱਠ ਕੇ ਭਾਂਡੇ ਭੰਨਣ ਲੱਗ ਪੈਂਦੀ ਹੁੰਦੀ ਸੀ।
ਹੋਰ ਨਹੀਂ, ਮੈਂ ਕਿਹਾ ਹੁਣ ਮੈਂ ਇਹੀ ਕੁਝ ਕਹਿਣਾ, ਮੈਂ ਨਹੀਂ ਕਰੇਗੀ ਤੇ ਫਿਰ ਕੁਛ ਨਾ ਕੁਛ ਹੋਊਗਾ, ਫਿਰ ਖਾਏਗੀ ਮੇਰੇ ਕੋਲ ਫਿਰ ਦੋ।
ਨਾ ਨੀ ਨਾ, ਆਹ ਕੰਮ ਨਾ ਕਰੀਂ।
ਕੀ ਕਰਾਂ ਫਿਰ ਹੱਥ
ਨਾ ਨਾ, ਨਹੀਂ, ਅੱਜ ਕੱਲ ਦਾ ਸਿਆਪਾ ਉਹ ਚੱਲ ਗਏ ਕੈਮਰੇ ਜੇ, ਮੋਬਾਈਲ 'ਚ ਚੱਲ ਪਈ। ਅੱਜ ਕੱਲ ਲੋਕੀ ਵੀਡੀਓ ਬਣਾ ਕੇ ਨਾਲ ਹੀ ਪਾ ਦਿੰਦੇ ਆ, ਫਿਰ ਪੁਲਿਸ ਵਾਲੇ ਜਦੋਂ ਲੈ ਜਾਂਦੇ ਨੇ, ਪਟੇ ਬੜੇ ਵੱਜਦੇ। ਮੂੰਹ ਨਾਲ ਜੋ ਮਰਜ਼ੀ ਕਰੋ, ਪਰ ਹੱਥ ਨਾ ਚਲਾਵੋ। ਤੈਨੂੰ
ਕੀ ਕਰਾਂ ਫਿਰ? ਮੈਂ ਤੇ ਖੱਪ ਗਈ ਆਂ ਇਸ ਕੋਲੋਂ।
ਤੇ ਮੇਰੀ ਗੱਲ ਸੁਣ, ਫਿਰ ਜ਼ਮਾਨਤ ਕੌਣ ਤੇਰੀ ਕਰਵਾਉਣ ਜਾਊਗਾ ਜੇ ਨੂੰਹ ਨੂੰ ਹੱਥ ਚੁੱਕਦਾ ਤੂੰ? ਇਹ ਦੱਸ।
ਇਹੀ ਤੇ ਗੱਲ ਹੈ ਸਾਰੀ। ਚਾਰੇ ਪਾਸੇ ਸੱਸਾਂ ਮਰਦੀਆਂ ਈ। ਜੇ ਕੁਛ ਕਵੇ ਤੇ ਤਾਂ ਮਾੜਾ, ਨਾ ਕਵੇ ਤੇ ਸ਼ਾਇਦ ਤਾਲੂ ਤੇ ਬਿਠਾ ਕੇ ਘਰ।
ਨਹੀਂ, ਸੱਸਾਂ ਵਾਸਤੇ ਤਾਂ ਕੋਈ ਸਰਕਾਰ ਨਹੀਂ ਬਣੀ, ਸਾਰੀਆਂ ਸਰਕਾਰਾਂ ਤੇ ਨੂੰਹਾਂ ਵਾਸਤੇ।
ਨੂੰਹਾਂ ਵਾਸਤੇ ਬਣ ਗਈਆਂ। ਸੱਸਾਂ ਤੇ ਕੋਈ ਵਾਕਈ ਸਰਕਾਰ ਦੀ, ਤੁਹਾਡੇ ਵਾਲੀ ਗੱਲ ਬਿਲਕੁਲ ਸੱਚ ਹੈਗੀ।
ਕੋਈ ਸੱਸਾਂ ਦੀਆਂ ਵੀ ਤਾਂ ਸੁਣੇ।
ਸੱਸਾਂ ਦਾ ਕੋਈ ਦਿਮਾਗ ਨਹੀਂ ਖਰਾਬ ਹੋਇਆ ਹੁੰਦਾ। ਤੇ ਲੋਕੀ ਫਿਰ ਕਹਿ ਦਿੰਦੇ, ਸੱਸ ਇੰਜ ਕਰਦੀ ਹੈ, ਸੱਸ ਇੰਜ ਕਰਦੀ ਹੈ। ਅਗਲੀਆਂ ਨੂੰਹਾਂ ਕਹਿੰਦੇ ਸੱਸ ਸਾਨੂੰ ਏਦਾਂ ਕਰਦੀ ਆ। ਅਗਲੀਆਂ ਕਹਿੰਦੇ, ਸਾਡੀ ਧੀ ਨੂੰ ਦੀ ਸੱਸ ਆ ਜਿਹੜੀ ਇੰਜ ਕਰਦੀ। ਬੰਦਾ ਪੁੱਛੇ, ਤੁਸੀਂ ਨਹੀਂ ਕਿਤੇ ਸੱਸਾਂ ਨੂੰਹਾਂ ਨੂੰ ਜਿਹੜਾ ਲਿਆਂਦਾ, ਸੁੱਖ ਵਾਸਤੇ ਲਿਆਂਦਾ ਕਿ ਦੁੱਖ ਵਾਸਤੇ ਲਿਆਂਦਾ ਵਾ?
ਚੱਲ ਛੱਡ ਪਰਾਂ, ਨਾ ਕਲਪ, ਕੋਈ ਗੱਲ ਨਹੀਂ।
ਉਹ ਵੇਖ ਲੈ, ਹੁਣ ਤੂੰ ਆਪੇ ਹੀ ਸੋਚ, ਕਿਹੜੇ ਵੇਲੇ ਦੀ ਤੂੰ ਆਈ ਹੋਈ ਆ, ਸ਼ਰਮ ਹੈਗੀ ਕੋਈ ਕਿ ਉੱਠ ਕੇ ਆ ਕੇ ਨੂੰਹ ਧੀ ਪੈਰੀਂ ਹੱਥ ਲਾਵੇ, ਕੋਈ ਪਾਣੀ ਦਾ ਨਹੀਂ ਪੁੱਛੇ, ਹੈਂ? ਅੱਧਾ ਪੌਣਾ ਘੰਟਾ ਹੋ ਚੱਲਿਆ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਦੇਖ, ਬੰਦਾ ਉੱਠ ਕੇ ਪਾਣੀ ਦਾ ਨਹੀਂ, ਸਤਿ ਸ਼੍ਰੀ ਅਕਾਲ ਕਹਿਣ ਲੱਗ ਪਈ ਐ, ਮੱਥਾ ਟੇਕ ਸਿਰ ਤੇ ਚੁੰਨੀ ਲੈ ਕੇ, ਕੋਈ ਚੀਜ਼ ਲੈ।
ਅੱਛਾ, ਅੱਛਾ ਮੰਮੀ ਜੀ।
ਤੂੰ ਉਹੀ ਗੱਲ ਸਮਝੀ ਸ਼ਦਾਈਆਂ ਦੇ ਗੁਆਂਢਣ, ਗੁਆਂਢਣ ਨਹੀਂ, ਮੇਰੀ ਭੈਣ ਹੈ।
ਸਹੁਰਿਆਂ ਦੇ ਮਹੱਲੇ 'ਚ ਕੋਈ ਵੀ ਹੋਵੇ, ਸਭ ਨੂੰ ਸਿਰ ਤੇ ਢੱਕ ਕੇ ਮੱਥਾ ਟੇਕੀਦਾ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ ਧੀਏ। ਸਿਰ ਪੂਰਾ ਢੱਕੀ ਦਾ, ਮੱਥਾ ਟੇਕੀ ਦਾ ਹੁੰਦਾ ਆ। ਸਾਡੀਆਂ ਸੱਸਾਂ ਵੇਲਾ ਆ ਕੰਨੀਆਂ ਹੁੰਦੀਆਂ ਸੀ, ਜੇ ਝੁਕੋ ਤੇ ਸਿਰ ਤੇ ਆਸ਼ੀਰਵਾਦ ਹੀ ਮਿਲਦਾ। ਆ ਜੂ ਗਲੀ ਚੋਂ ਨਿਕਲਣਾ ਤੇ ਸੱਸ ਨੇ ਨਾਲ ਹੋਣਾ, ਆ ਮੱਥਾ ਟੇਕੀ ਜਾ, ਆ ਮੱਥਾ ਟੇਕੀ ਜਾ।
ਆਸ਼ੀਰਵਾਦ ਹੀ ਮਿਲਦਾ। ਦੂਰ ਏਦਾਂ ਹੀ। ਹਾਂ ਮੱਥਾ। ਸਾਡੀਆਂ ਸੱਸਾਂ ਕਹਿੰਦੀਆਂ ਹੁੰਦੀਆਂ ਸੀ, ਆ ਸਾਰਾ ਮਹੱਲਾ ਤੇਰਾ ਸਹੁਰਿਆਂ ਦਾ ਵੈ, ਇੱਥੋਂ ਲੈ ਕੇ ਉਹ ਚੌਂਕ ਤੱਕ। ਅਸੀਂ ਉਹ ਬੁੱਢੇ ਹੋ ਗਏ ਹਾਂ, ਅੱਜ ਦਿਨ ਤੱਕ ਸਿਰ ਢੱਕ ਕੇ ਉਸ ਮਹੱਲੇ ਦੇ ਚਾਹੀ ਲੰਘੇ, ਸਹੁਰਿਆਂ ਦਾ ਮਹੱਲਾ ਹੈ। ਭਾਵੇਂ ਅਸੀਂ ਬੁੱਢੇ ਹੋ ਗਏ, ਰਹਿਣਾ ਤਾਂ ਸਹੁਰਿਆਂ ਦਾ ਮਹੱਲਾ ਹੀ ਹੈ ਨਾ। ਇਹ ਤਾਂ ਕੱਲ੍ਹ ਦੀਆਂ ਵੀ ਆਈਆਂ। ਜੇ ਅਸੀਂ ਨਾ ਦੱਸਾਂਗੇ ਤਾਂ ਹੋਰ ਕਿਹਨਾਂ ਨੂੰ ਦੱਸਣਾ? ਅਸੀਂ ਹੁਣ ਤੱਕ ਮੱਥਾ ਟੇਕ ਕੇ ਜਾਂਦੇ ਹਾਂ, ਮਹੱਲੇ 'ਚ ਕੋਈ ਸਾਡੇ ਤੋਂ ਵੱਡਾ, ਸਾਡੀ ਸੱਸ ਬਰਾਬਰ ਮਿਲ ਜਾਵੇ।
ਪਤਾ ਨਹੀਂ ਅੱਜ ਕੱਲ ਨੂੰਹਾਂ ਨੂੰ ਕੀ ਹੁੰਦਾ। ਪੁੱਤ, ਮੱਥਾ ਟੇਕੀਏ ਤੇ ਕੋਈ ਨਾ ਕੋਈ ਆਸ਼ੀਰਵਾਦ ਹੀ ਦਿੰਦਾ, ਕੋਈ ਸੀਸ ਹੀ ਦਿੰਦਾ ਹੈ।
ਸੀਸ ਹੀ ਮਿਲਦੀ। ਹਾਂ,
ਇਹ ਗੱਲ ਸੁਣੋ, ਠੀਕ ਹੈ ਪੁੱਤ? ਚੱਲ ਕੋਈ ਗੱਲ ਨਹੀਂ।
ਸਿਆਣੇ ਕਹਿੰਦੇ ਸੀ, ਪਤਾ ਨੀ ਕਿਹਦੀ ਸੀਸ ਸਾਨੂੰ ਐਡੇ ਆਸ਼ੀਰਵਾਦ ਤੁਹਾਨੂੰ ਪਹੁੰਚਾ ਦੇਣਾ, ਤੇ ਇਹਨਾਂ ਦੇ ਸੀਸਾਂ ਲੈਣ ਜੋਗੀਆਂ ਹੋਣ ਤੇ ਫੇਰ ਨਾ।
ਮੰਮੀ, ਮੈਂ ਚਾਹ ਬਣਾ ਕੇ ਲਿਆਉਂਦੀ।
ਦੇਖ ਲੈ, ਇਹ ਵੀ ਪੁੱਛਣ ਵਾਲੀ ਗੱਲ ਹੈ? ਮੈਂ ਚਾਹ ਬਣਾ ਕੇ ਲਿਆਂਦੀ ਆ, ਕਹਿਣ ਵਾਲੀ ਗੱਲ ਹੈ? ਪਾਣੀ ਫੜਾ ਤੇ ਜਾ ਕੇ ਚਾਹ ਬਣਾ ਕੇ ਲਿਆ, ਚਾਹ ਦੇ ਨਾਲ ਕੁਛ ਲੈ ਵੀ ਆਵੀਂ।
ਠੀਕ।
ਐਨੀ ਕੁ ਮਾਤੀ ਦੇਖ ਲੈ ਨਾ, ਫਿਰ ਕਹਿਣਾ ਬੋਲਦੀ ਆ। ਜੇ ਮੈਂ ਬੋਲਾਂ ਨਾ ਤੇ ਕੀ ਕਰਾਂ? ਆਂਢ ਗੁਆਂਢ ਫਿਰ ਤਮਾਸ਼ੇ ਵੇਖਦੇ।
ਚੱਲ ਤੂੰ ਅੰਦਰ ਵੜ ਕੇ ਗੱਲ ਕਰ ਲਿਆ ਕਰ, ਨਾ ਉੱਚੀ ਬੋਲਿਆ ਕਰ।
ਇਹਨਾਂ ਨੇ ਮੈਨੂੰ ਉੱਚੀ ਬੋਲਣਾ ਸਿਖਾ ਦਿੱਤਾ ਹੈ। ਮੇਰੇ ਤਾਂ ਮੂੰਹ 'ਚ ਜ਼ੁਬਾਨ ਹੀ ਨਹੀਂ ਹਿਲਦੀ। ਇਹ ਤੇ ਜਦੋਂ ਦੀ ਆਈ ਤੇ ਮੇਰੀ ਜ਼ੁਬਾਨ ਐਡੀ ਇਹਨੇ ਖੋਲ ਦਿੱਤੀ ਫੜ ਕੇ ਹੱਥ ਤੋਂ ਜ਼ਿਆਦਾ। ਇੱਕ ਵਾਰੀ ਕਿਸੇ ਨੂੰ ਕੋਈ ਹੌਲੀ ਅਸਰ ਹੁੰਦਾ ਕਿਤੇ ਨਾ, ਪਤਾ ਨਹੀਂ ਕਿਹੜੀ ਹੱਡੀ ਦੀ ਬਣੀ ਹੈ। ਅਸਲ 'ਚ ਨਾ ਗਲਤੀ ਇਹਨਾਂ ਦੀ ਵੀ ਨਹੀਂ, ਗਲਤੀ ਸਾਡੇ ਪੁੱਤ ਦੀ।
ਪੁੱਤਾਂ ਦੀ ਗਲਤੀ? ਪੁੱਤ ਦੀ ਕਾਹਦੀ ਗਲਤੀ?
ਜਿਨ ਆਂਦੇ ਇਹਨਾਂ ਦੇ ਹੱਥਾਂ ਤੇ ਪੈ ਗਏ,
ਹੱਥਾਂ ਤੇ ਪੈ ਗਏ? ਨਹੀਂ, ਮੁੰਡੇ ਨਹੀਂ ਹੱਥਾਂ ਤੇ ਪੰਦੇ ਹੁੰਦੇ।
ਪੈ ਗਏ ਨਾ, ਪੈ ਗਏ। ਨਹੀਂ ਤਾਂ ਇਹਨਾਂ ਦੀ ਕੀ ਜ਼ਰੂਰਤ ਹੈ? ਸਾਡੇ ਪੁੱਤ ਨੂੰ ਦਬਕਾ ਮਾਰ ਕੇ ਨਹੀਂ ਰੱਖ ਸਕਦੇ ਕਿ ਜੋ ਸਾਡੀ ਸੱਸ ਮਾਂ ਕਹਿੰਦੀ ਹੈ, ਇੱਕ ਵਾਰੀ ਕਹਿ ਦੋ ਤੇ ਅਸਰ ਕਰਿਆ ਕਰੋ। ਉਹ ਕਹਿੰਦੇ ਨਹੀਂ, ਇਹਨਾਂ ਦੇ ਕੰਨ ਤੇ ਕਿਤੇ ਜੂੰ ਨਹੀਂ ਸਰਕਦੀ। ਇਹ ਸਮਝਦੇ ਸੱਸਾਂ ਕੁੱਤੀਆਂ ਭੌਂਕਦੀਆਂ ਰਹਿਣ। ਕੰਮ ਹੈ ਹੋਰ ਇਹਨਾਂ ਨੂੰ ਕੋਈ? ਸੱਸਾਂ ਤੇ ਬਣਾਤਾ ਕੁੱਤਿਆਂ ਇਹਨਾਂ ਨੇ। ਜਦੋਂ ਮੁੰਡਾ ਮੇਰਾ ਕੁਆਰਾ ਸੀ ਨਾ, ਅਸੀਂ ਕੋਈ ਕੰਮ ਕਰਦੇ ਸੀ ਨਾ, ਤੇ ਕਹਿੰਦਾ, ਮੰਮੀ ਤੇਰੇ ਕੋਲ ਕੰਮ ਨਹੀਂ ਹੋਇਆ, ਮੰਮੀ ਤੇਰੇ ਕੋਲ ਕੰਮ ਨਹੀਂ ਹੋਇਆ, ਤੇਰੇ ਕੋਲ ਰੋਟੀ ਨਹੀਂ ਬਣੀ, ਤੇਰੇ ਕੋਲ ਸਬਜ਼ੀ ਨਹੀਂ ਬਣੀ, ਤੇਰੇ ਕੋਲ ਆਹ ਅਸੀਂ ਚਾਹ ਮੰਗਾਈ, ਤੇਰੇ ਕੋਲ ਚਾਹ ਨਹੀਂ ਬਣੀ। ਕੁੱਦ ਕੁੱਦ ਪੈਂਦੇ ਹੁੰਦੇ ਸੀ ਮਾਵਾਂ ਨੂੰ। ਰੰਨਾਂ ਆ ਗਈਆਂ ਤੇ ਮੂੰਹ ਚ ਪੈ ਗਈਆਂ ਲਾਚੀਆਂ। ਹੁਣ ਰੰਨਾਂ ਨੂੰ ਨੀ ਕੁਛ ਕਿਹਾ ਜਾਂਦਾ, ਉਹਨਾਂ ਨੂੰ ਸਿਰ ਦੇ ਤਾਲੂਏ ਤੇ ਬਹਾ ਲਿਆ। ਉਹਨਾਂ ਨੇ ਤੇ ਬਹਾਇਆ ਬਹਾਇਆ, ਅਗਲਾ ਸਾਨੂੰ ਕਹਿੰਦਾ ਤੁਸੀਂ ਬਹਾਓ ਆਪਣੇ ਤਾਲੂਏ ਤੇ।
ਇਹ ਤਾਂ ਗੱਲ ਤੇਰੀ ਸਹੀ ਆ।
ਫੇਰ?
ਸਹੀ ਗੱਲ ਆ, ਪੁੱਤ ਮਾਵਾਂ ਨੂੰ ਕਹਿੰਦੇ ਆ, ਜਨਾਨੀਆਂ ਨੂੰ ਨਹੀਂ ਕਹਿੰਦੇ।
ਮਾਵਾਂ ਨੂੰ। ਜਨਾਨੀਆਂ ਨੂੰ ਨਹੀਂ ਕਹਿੰਦੇ। ਜਨਾਨੀਆਂ ਅੱਗੇ ਤੇ ਮਾਊ ਬਣ ਜਾਂਦੇ ਆ।
ਤੇ ਫੇਰ ਜੇ ਕਿਤੇ ਭੁੱਲ ਭੁਲੇਖੇ ਗੱਲ ਕਹਿ ਦਈਏ ਨਾ, ਤੇ ਫਿਰ ਪੰਦੇ ਸੱਟੇ ਇੱਕੋ ਗੱਲ ਕਹਿੰਦੇ ਆ ਕਿ ਮਾਂ, ਤੂੰ ਸਾਨੂੰ ਵੇਖ ਨਹੀਂ ਸਿਖਾਂਦੀ, ਤੂੰ ਸਾਡੇ ਦੋਵਾਂ 'ਚ ਲੜਾਈ ਪਾਉਣਾ ਚਾਹੁੰਦੀ ਆ।
ਉਹੀ ਤੇ ਵੇਖ ਨਹੀਂ ਸਿਖਾਂਦੀ। ਫੇਰ ਤੂੰ ਵੀ ਸਾਡੇ ਵੱਲ ਵੇਖ ਕੇ ਸੜਦੀ ਏ ਕਿ ਇਹਨਾਂ ਦੋਵਾਂ ਜੀਆਂ ਦੀ ਬਣੀ ਕੀ ਹੋਈ ਹੈ। ਦੱਸ, ਮਾਵਾਂ ਫੇਰ ਬੁਰੀਆਂ।
ਨਹੀਂ, ਤੇ ਆਪਾਂ ਲੜਾਉਣ ਨੂੰ ਵਿਆਹ ਕੇ ਲਿਆਂਦਾ ਇਹਨਾਂ ਨੂੰ?
ਇਹੋ ਤੇ ਤੇਰੀ ਗੱਲ ਹੈ। ਕਵੇ ਕੌਣ ਇਹਨਾਂ ਨੂੰ, ਸਮਝਾਵੇ ਕੌਣ?
ਆਪਾਂ ਤੇ ਨੂੰਹਾਂ ਨੂੰ ਸਮਝਾਉਂਦੀਆਂ ਕਿ ਸਮਝੋ ਸਾਡੀ ਗੱਲ, ਆਪਾਂ ਕੀ ਕਹਿਣਾ ਚਾਹੁੰਦੀਆਂ।
ਉਹ ਨਹੀਂ ਸਮਝਦੀਆਂ, ਉਹ ਇੱਧਰੋਂ ਸੁਣ ਕੇ ਇੱਧਰੋਂ ਕੱਢ ਦਿੰਦੀਆਂ। ਉਹ ਇਹਨਾਂ ਦਾ ਉਹ ਹਿਸਾਬ ਹੀ, ਸਿਆਣੇ ਕਹਿੰਦੇ ਸੀ ਨਾ, ਖਸਮ ਹੋਵੇ ਵੱਲ ਤੇ ਧਰਤੀ ਦਈਏ ਥੱਲ। ਆ ਬੁੜੀਆਂ ਸਾਡੇ ਕਿਸ ਕੰਮ ਹੈਗੀਆਂ, ਭੌਂਕਣ ਦਿਓ।
ਕਹਿੰਦੇ ਵਿਹੜਾ ਦਈਏ ਥੱਲ।
ਉਹੋ ਹੀ, ਵਿਹੜਾ ਦਈਏ ਥੱਲ।
ਹਾਂ, ਜੇ ਬੰਦਾ ਵੱਲ ਹੋ ਜੇ ਨਾ, ਤੇ ਫੇਰ ਤਾਂ ਪਰਵਾਹ ਹੀ ਨਹੀਂ।
ਪਰਵਾਹ ਨੀ, ਭਾਵੇਂ ਧਰਤੀ ਪੁੱਟਦੀ ਹੈ, ਸਾਨੂੰ ਕਿਹੜਾ ਕਿਸੇ ਨੇ ਕਹਿਣਾ ਕੁਛ।
ਹਾਂ।
ਉਹੋ ਹੀ ਗੱਲ ਹੈ। ਸਿਆਣੇ ਨੇ ਕਿਹਾ ਵਾ ਵੀ ਜਿਹੜੀ ਵੀ ਸਿਆਣੇ ਦੀ ਕੋਈ ਇੱਕ ਇੱਕ ਗੱਲ ਕੀਤੀ ਹੋਈ ਹੈ ਨਾ, ਇੱਕ ਇੱਕ ਗੱਲ ਦੇ ਵਿੱਚ ਵੀ ਬੜਾ ਹੈਗਾ ਸੀਗਾ।
ਇਹ ਤੇ ਗੱਲ ਭੈਣੇ ਸਹੀ ਆ। ਜਿਹੜੀਆਂ ਵੀ ਸਾਡੀਆਂ ਸਿਆਣੀਆਂ ਸੀ ਨਾ, ਉਹ ਜੇ ਕੋਈ ਨਾ ਕੋਈ ਗੱਲ ਕਰਦੀਆਂ ਸੀ ਨਾ, ਤੇ ਗੱਲ ਦਾ ਕੋਈ ਮਤਲਬ ਹੁੰਦਾ ਸੀ।
ਉਹਦੇ ਮਤਲਬ ਸੀਗਾ।
ਇਹ ਅੱਜ ਦੇ ਸਮੇਂ 'ਚ ਆਪਾਂ ਉਹ ਗੱਲਾਂ ਨੂੰ ਪਛਤਾਣ ਡਈਆਂ।
ਪਛਤਾਣ ਡਈਆਂ ਬਸ।
ਉਹਨਾਂ ਨੇ ਸਾਨੂੰ ਕਿਹਾ ਸੀ, ਨੂੰਹ ਧੀ ਇਸ ਘਰ ਦੀ ਨੂੰਹ ਆ, ਯਾਨੀ ਕਿ ਜਿਹੜੀ ਨੂੰਹ ਆ ਇਸ ਘਰ ਦੀ ਜ਼ਿੰਮੇਵਾਰੀ ਨਿਭਾਉਂਦੀ ਆ।
ਨਿਭਾਉਂਦੀ ਆ।
ਨੂੰਹ ਦਾ ਫਰਜ਼ ਹੈਗਾ। ਆਪਾਂ ਲੋਕਾਂ ਨੇ ਕੀ ਕਰਤਾ, ਇਹ ਸਾਡੀ ਨੂੰਹ ਤੋਂ ਧੀ ਬਣਾਤਾ।
ਧੀ ਬਣਾਤਾ।
ਆਪਾਂ ਐਸ ਕਰਕੇ ਬਣਾਇਆ ਕਿ ਜਿਸ ਤਰ੍ਹਾਂ ਆਪਾਂ ਆਪਣੀਆਂ ਧੀਆਂ ਨੂੰ ਰੱਖਦੇ, ਉਸੇ ਤਰ੍ਹਾਂ ਨੂੰਹਾਂ ਨੂੰ ਰੱਖੀਏ।
ਨੂੰਹਾਂ ਨੂੰ ਰੱਖੀਏ।
ਪਰ ਭੈਣੇ, ਇਹ ਤਾਂ ਉਲਟੀ ਸਮਝ ਗਏ।
ਉਲਟੀ ਸਮਝ ਗਏ, ਉਲਟਾ ਹੀ ਜ਼ਮਾਨਾ ਆ ਗਿਆ, ਉਲਟਾ ਹੀ ਜ਼ਮਾਨਾ ਆ ਗਿਆ। ਉਹ ਕਹਿੰਦੇ ਕਿ ਸਾਡੇ ਵਾਸਤੇ ਪਤਾ ਨਹੀਂ ਕੀ ਕਰ ਛੱਡਿਆ। ਜੇ ਧੀ ਸਮਝੀਏ ਤੇ ਫੇਰ ਸਿਰ ਦੇ ਵਾਲਾਂ ਨੂੰ ਪੈਂਦੀਆਂ, ਜੇ ਨੂੰਹ ਸਮਝੇ ਤੇ ਕਹਿਣਾ, ਆਹੋ ਮੈਂ ਨੂੰਹ ਆ ਨਾ, ਤਾਂ ਹੀ ਤੂੰ ਇੰਜ ਕਰਦੀ ਹੈ। ਸਾਨੂੰ ਨਹੀਂ ਕਿਸੇ ਪਾਸੇ ਜੀਣ ਦਿੰਦੀਆਂ।
ਚੱਲ ਛੱਡ ਪਰਾਂ, ਕਾਹਨੂੰ ਇੰਨਾ ਕਲਪਣ ਡਈ ਆ। ਚੱਲ ਆ ਚਲੀਏ, ਉਹ ਦੂਜੀ ਮੰਜੂ ਨਹੀਂ ਹੈਗੀ, ਉਹ ਸਾਹਮਣੇ ਸਾਡੇ ਮੰਜੂ, ਇੱਕ ਤਾਂ ਤੇਰੀ ਕੁੜਮਣੀ ਦਾ ਨਾਂ ਵੀ ਮੰਜੂ ਆ। ਉਧਰ ਕੀਰਤਨ ਹੈਗਾ ਤੇ ਚੱਲ ਚੱਲੀਏ, ਨਾ ਕਲਪ।
ਕੀ ਨਾ ਕਲਪਾਂ, ਕੀ ਛੱਡਾਂ ਤੇ ਕੀ ਰੱਖਾਂ? ਹਾਲ ਤੇ ਵੇਖੋ ਰਾਤੀ ਕਲਾਸਾਂ ਲੱਗਣੀਆਂ। ਇਹ ਵੇਖੋ ਹੁਣ ਗੱਲ ਹੋਈ ਹੈ ਨਾ।
ਕਾਹਦੀ ਕਲਾਸ?
ਖਸਮ ਨੂੰ ਅੰਦਰ ਵੜ ਕੇ ਨਾਲ ਹੀ ਫੋਨ ਮਾਰ ਦੇਣਾ ਹੈ। ਇੱਕ ਦੀਆਂ ਸੱਤ ਬਣਾ ਕੇ ਦੱਸਣੀਆਂ। ਸਮਝ ਆਈ ਵੀ ਐਦਾਂ ਮਾਂ ਤੇਰੀ ਕਹਿੰਦੀ ਆ, ਐਦਾਂ ਮਾਂ ਤੇਰੀ ਕਹਿੰਦੀ ਆ। ਉਹਨੇ ਕਹਿਣਾ ਤੇ ਮੈਨੂੰ ਕੀ ਆ ਕੇ ਐਦਾਂ ਡਾਇਰੈਕਟ ਸਿੱਧਾ ਹੀ।
ਹਾਂ।
ਉਹਦਾ ਉਹ ਹਿਸਾਬ ਹੈ।
ਲੜੂਗਾ, ਲੜੂਗਾ।
ਤੇ ਉਹਨੇ ਬੜਾ ਕੁਛ ਵੇਖਿਓ, ਗੱਲ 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 ਨਾਲ ਲਾ ਲਾ ਕੇ, ਗੱਲ ਗੱਲ ਲਾ ਲਾ ਕੇ ਲੜਾਈ ਵਾਲੀ ਗੱਲ ਉਹਨੇ ਕਰਨੀ ਹੈ। ਉਹਨੇ ਜਨਾਨੀ ਦੇ ਪਿੱਛੇ ਬੋਲਣਾ ਤੇ ਕਹਿਣਾ ਮੈਨੂੰ।
ਉਹ ਗੱਲ ਤੇਰੀ ਹੋ ਗਈ ਕਿ ਮੂੰਹੋਂ ਬੋਲਣਾ ਨਹੀਂ
ਤੇ ਕੁੰਡਾ ਖੋਲਣਾ ਨਹੀਂ।
ਕੁੰਡਾ ਖੋਲਣਾ ਨਹੀਂ।
ਇਹ ਗੱਲ ਹੀ।
ਕਹਿਣਾ ਧੀ ਨੂੰ ਨੂੰਹ ਨੂੰ।
ਤੇ ਸੁਣਾਣਾ ਨੂੰਹ ਨੂੰ। ਮੈਂ ਉਹ ਹਿਸਾਬ ਉਹਨੇ ਕਰਨਾ ਹੀ।
ਭੈਣਾ, ਇਹ ਤਾਂ ਫਿਰ ਬੰਦਿਆਂ ਨੂੰ ਕਲਾ ਹੀ ਬੜੀਆਂ ਆ ਗਈਆਂ ਮੁੰਡਿਆਂ ਨੂੰ।
ਥੋੜੀਆਂ ਅੱਜ ਜਦੋਂ ਦੀਆਂ ਮੋਰਨੀਆਂ ਜਿਹੀਆਂ ਲੱਗ ਗਈਆਂ, ਨਾਗਣਾ, ਦਮੂਹੀਆਂ ਨਾਗਣਾ ਇਹਨਾਂ ਦੇ ਪਿੱਛੇ ਆ ਗਈਆਂ ਜਿਹੜੀਆਂ, ਉਹ ਸਾਨੂੰ ਹੀ ਡੰਗ ਮਾਰਨ ਲੱਗ ਪਏ ਆ, ਨਾਗ ਨਾਗਣੀ ਰਲ ਕੇ ਦੋਵੇਂ।
ਚੱਲ।
ਲਿਆਂਦੀਆਂ ਸੁੱਖ ਨੂੰ ਸੀ ਤੇ ਪਾ ਲਿਆ ਗਲ ਚ ਫਾਹ।
ਨਹੀਂ, ਮੇਰੀ ਗੱਲ ਸੁਣ, ਜੇ ਨਾ ਵਿਆਹੁੰਦੇ ਤੇ ਫਿਰ ਵੀ ਕਹਿਣਾ ਸੀ।
ਆ ਪੁੱਤ ਆਪਣੇ ਜੋਗਾ ਰੱਖਿਆ।
ਹੈਂ, ਤੇ ਫਿਰ ਦਿਨੇ ਰਾਤ ਸਿਰ ਖਾਂਦੇ ਸੀ, ਉਹ ਮਾਂ ਸਾਡਾ ਵਿਆਹ ਕਰ, ਉਹ ਸਾਨੂੰ ਕਹਿ ਕਿਸੇ ਨੂੰ, ਕਹਿ ਕਿਸੇ ਨੂੰ।
ਵਿਆਹ ਕਰਤਾ ਤੇ ਉਲਟਾ ਗਲ ਪਾ ਲਿਆ ਸਿਆਪਾ।
ਛੱਡ ਪਰਾਂ, ਚੱਲਦੀ ਆ ਮੈਂ, ਨਾ ਕਲਪ ਇੰਨਾ, ਮੈਂ ਵੀ ਵੇਖਾਂ ਜਾ ਕੇ।
ਕੀ ਕਰਨਾ, ਗਲ ਪੈਣਾ ਤੇ ਹੋਰ ਕੀ ਕਰਾਂ, ਗਲ ਪਿਆ ਢੋਲ ਵਜਾਣਾ ਪੈਂਦਾ ਈ।
ਚੱਲ ਛੱਡ ਪਰਾਂ, ਕੋਈ ਗੱਲ ਨਹੀਂ, ਚੱਲਦੀ ਮੈਂ।
ਚੱਲ ਕੋਈ ਨਹੀਂ, ਹੁਣ ਬਾਹਰ ਨਾ ਜਾ ਕੇ ਕਿਸੇ ਨਾਲ ਗੱਲ ਕਰੀਂ, ਤੈਨੂੰ ਪਤਾ ਘਰ ਘਰ ਦੀ ਕਹਾਣੀ ਹੁੰਦੀ ਆ।
ਮੈਂ ਕੀ ਕਰ ਦੱਸਾਂ?
ਕਿਸੇ ਵੇਲੇ ਬੰਦਾ ਦੁੱਖ ਸੁੱਖ
ਜਦੋਂ ਤੇਰੀ ਆਵਾਜ਼ ਹੀ ਕਿਹੜੀ ਘੱਟ ਹੈਗੀ ਆ।
ਆਹੋ ਤੇ ਸਾਰੀ ਗੱਲ ਆ।
ਤੇਰੀ ਆਵਾਜ਼ ਤਾਂ ਐਂ ਦਾ ਸਪੀਕਰ ਹੁੰਦਾ, ਉਹ ਸਾਰੀ ਗਲੀ ਨੂੰ ਪਤਾ ਈ।
ਕੀ ਕਰਾਂ?
ਤਿੰਨ ਵਾਰੀ ਤੇ ਜਨਾਨੀਆਂ ਸਾਰੀਆਂ ਆਸ਼ਾ ਉਸ਼ਾ ਹੋਣੀ ਮੇਰੇ ਕੋਲ ਹੋ ਵੀ ਗਈਆਂ। ਉਹ ਤਾਂ ਵੱਖਰੀ ਗੱਲ ਹੈ ਕਿ ਮੈਂ ਬਾਹਰ ਆਈ ਤੇ ਫਿਰ ਮੈਂ ਸੁਣ ਕੇ ਤੇ ਸਿੱਧੀ ਆ ਗਈ। ਸਵਾਦ ਸਾਰੀਆਂ ਲੈਣ ਡਈਆਂ ਸੀ, ਅੰਦਰ ਕੋਈ ਵੀ ਨਹੀਂ ਸੀ ਆਣ ਡਿਆ। ਉਹ ਤਾਂ ਮੈਂ ਕਿਹਾ ਮੈਂ ਜਾ ਕੇ ਸਿੱਧੀ ਜਾਨੀ ਆ, ਜੇ ਕਿਤੇ ਨੂੰਹ ਸੱਸ ਲੜਦੀਆਂ ਹੋਣਗੇ, ਚੱਲ ਛੁਡਾ ਦੇਵਾਂਗੀ।
ਛੁਡਾ ਦਾਂਗੇ, ਕੋਈ ਗੱਲ ਨਹੀਂ, ਬੰਦਾ ਇਹੋ ਜਿਹੀ ਕਰ ਲੈਂਦਾ।
ਬਾਕੀ ਮੇਰੀ ਗੱਲ ਸੁਣ ਲੈ, ਅੜੀ ਤੂੰ ਗੱਲ ਕਹਿੰਦੀ ਨਾ ਮੈਂ ਕੁੱਟਣਾ, ਆਹ ਕੰਮ ਨਾ ਕਰਿਆ ਕਰ।
ਚੱਲ ਠੀਕ ਹੈ, ਨਹੀਂ ਨਹੀਂ, ਮੈਂ ਤੇਰੀ ਗੱਲ ਪੱਲੇ, ਮੈਂ ਸਾਰੀ ਗੱਲ ਸਮਝਦੀ ਹਾਂ।
ਹਾਂ।
ਸਿਆਣੇ ਨੇ ਕਿਹਾ, ਕਮੀਜ਼ ਚੁੱਕੋ ਤੇ ਢਿੱਡ ਆਪਣਾ ਨੰਗਾ।
ਹਾਂ।
ਤੇ ਹੁਣ ਮੈਂ ਬਾਹਰ ਜਾ ਕੇ ਤਾਂ ਕਮੀਜ਼ ਚੁੱਕ ਚੁੱਕ ਲੋਕਾਂ ਨੂੰ ਦੱਸਾਂ, ਲੋਕਾਂ ਨੂੰ ਖੁਦ ਹੀ ਪਤਾ। ਲੋਕੀ ਅੱਜ ਕੱਲ੍ਹ ਕੰਧਾਂ ਨੂੰ ਕੰਨ ਲਾ ਕੇ ਬੈਠੇ ਹੁੰਦੇ ਸੀ ਤਮਾਸ਼ਾ ਵੇਖਣ ਵਾਸਤੇ, ਇਹਨਾਂ ਨੂੰ ਸ਼ਰਮ ਹੀ ਨਹੀਂ।
ਚੱਲ ਕੋਈ ਨੀ, ਨਾ ਕਲਪ, ਛੱਡ ਪਰਾਂ, ਆਹ ਛੱਡ ਪਰਾਂ।
ਅੱਤ ਹੀ ਚੁੱਕੀ ਹੋਈ, ਕੀ ਕਰੇ ਬੰਦਾ ਵੇਲਾ ਹੁਣ ਸੁਣ ਕੇ। ਉਹ ਭੈਣ ਜਸਬੀਰ ਆਈ ਹੈ, ਉਹ ਵੀ ਵਿਚਾਰੀ ਮੇਰੇ ਨਾਲ ਕਿੰਨਾ ਕਲਪ ਕੇ ਗਈ। ਕੀ ਕਰਾਂ, ਬੋਲਾਂ ਤੇ ਤਾਂ ਮਾੜਾ, ਨਾ ਬੋਲਾਂ ਤੇ ਤਾਂ ਮਾੜਾ। ਇਹ ਤੇ ਕਹਿੰਦੀਆਂ ਬਸ ਅਸੀਂ ਆ ਗਈਆਂ ਪਠਾਣੀਆਂ ਬਣ ਕੇ, ਸੱਸਾਂ ਦੇ ਬਸ ਮੂੰਹ ਤੇ ਚਲਾਚੀਆਂ ਪਾ ਕੇ ਬੰਨ੍ਹ ਹੀ ਦੇਈਏ ਇਹਦਾ ਮੂੰਹ, ਕੁਛ ਕਵੇ ਨਾ। ਹੈਂ, ਪੁੱਤ ਇਹਨਾਂ ਦਾ ਨਹੀਂ, ਖਸਮ ਵੀ ਮੇਰਾ ਤੇ ਪੁੱਤ ਵੀ ਮੇਰਾ, ਤੇ ਮਾਂ ਕੁਆੜੀਏ ਦਾ ਢੇਰ ਸੁੱਟ ਦੋ ਪਾਸੇ ਨੂੰ। ਮਾਂ ਕਿਸੇ ਨਾ ਤਿੰਨਾਂ ਚੋਂ ਨਾ 13 ਚੋਂ। ਇੱਕ ਸਿਆਪਾ ਮਾਂ ਤੇ ਰਹਿ ਗਈ, ਗੱਲਾਂ ਸੁਣਨ ਜੋਗੀ, ਧੱਕੇ ਖਾਣ ਜੋਗੀ। ਪਹਿਲਾਂ ਖਸਮਾਂ ਦੇ ਛਿੱਤਰ ਖਾਧੇ, ਹੁਣ ਪੁੱਤਾਂ ਦੇ, ਫਿਰ ਪੁੱਤਾਂ ਦੀਆਂ ਗੱਲਾਂ ਸੁਣੀਆਂ, ਆ ਜਾ ਕੇ ਨੂੰਹਾਂ ਆ ਗਈਆਂ ਸਿਰ ਦੇ ਵਾਲਾਂ ਨੂੰ ਪੈਣ। ਰਹਿੰਦੀ ਖੁੰਦੀ ਜ਼ਿੰਦਗੀ ਇਹਨਾਂ ਨੇ ਸਾਡੀ ਬਰਬਾਦ ਕਰਤੀ ਫੜ ਕੇ, ਨਾ ਕਿਸੇ ਕੋਲ ਬਹਿਣ ਜੋਗਾ, ਨਾ ਖਲੋਣ ਜੋਗਾ। ਕੀ ਕਰੀਏ, ਸਿਆਪਾ ਪਾ ਲਿਆ ਗਲ।
ਹਾਂ ਮਿੱਕੀ, ਮੇਰੀ ਸੱਸ ਤੇ ਬਹੁਤ ਚੰਗੀ ਹੈ। ਹਾਂ, ਸਹੇਲੀਆਂ ਵਰਗੀ ਹੈਗੀ ਹੈ, ਬਹੁਤ ਪਿਆਰ ਕਰਦੀ ਹੈ। ਬਾਜ਼ਾਰ ਕਿਤੇ ਘੁੰਮਣ ਫਿਰਨ ਹੀ ਜਾਵੇ, ਕੋਈ ਨਾ ਕੋਈ ਚੀਜ਼ ਲੈ ਆਂਦੀ ਮੇਰੇ ਵਾਸਤੇ। ਹਾਂ, ਕਹਿੰਦੀ ਮੈਂ ਜਾਂਦੀ ਵੀ ਸੀ, ਮੈਂ ਤੇਰੇ ਵਾਸਤੇ ਲੈ ਲਈ। ਮੈਂ ਕਿਹਾ ਮੰਮੀ, ਏਦਾਂ ਨਾ ਕਰਿਆ ਕਰੋ, ਤੁਸੀਂ ਕਿੰਨਾ ਸਮਾਨ ਅੱਗੇ ਲੈ ਕੇ ਦਿੱਤਾ ਮੈਨੂੰ, ਹੋਰ ਲੈ ਕੇ ਆਂਦੇ ਹੋ, ਲਿਆਈ ਜਾਂਦੇ ਪਏ ਹੋ। <laughs> ਹੋਰ ਤੂੰ ਸੁਣਾ, ਸਭ ਠੀਕ ਹੈ ਨਾ? ਹਾਂ, ਤੇਰਾ ਬੇਬੀ ਠੀਕ ਹੈ? ਅੱਛਾ ਅੱਛਾ, ਹੈ, ਕਿਆ ਬਾਤ ਹੈ, ਕਿਸਮਤ ਵਾਲਾ ਆਇਆ ਹੈ, ਜਿਹੜੀ ਤੇਰੀ ਲਾਟਰੀ ਵੀ ਨਿਕਲ ਗਈ ਨਾਲ ਹੀ। ਅੱਛਾ, ਤੂੰ ਬੜੀ ਚਲਾਕ ਹੈ, ਮੈਨੂੰ ਨਹੀਂ ਦੱਸਿਆ। ਹਾਂ, ਮੈਂ ਵੀ ਅੱਗੋਂ ਦੀ ਪਾਇਆ ਕਰਾਂਗੀ ਮੰਮੀ। ਹਾਏ, ਬੰਦ ਕਰ ਦੇ ਬੰਦ, ਮੇਰੀ ਸੱਸ ਆ ਗਈ, ਮੇਰੀ ਸੱਸ ਆ ਗਈ, ਬਾਅਦ ਚ ਕਰਾਂਗੀ। Okay okay, bye.
ਹਾਂ, ਪੈ ਗਈ ਠੰਡ? ਖਸਮ ਨੂੰ ਸਿਖਾ ਕੇ ਲੱਗੀ ਫੋਨ ਤੇ, ਮੇਰੇ ਵੱਲ ਵੇਖ ਤੇ ਫੋਨ ਬੰਦ ਕਰਤਾ ਹੀ ਹੈ। ਪੈ ਗਈ ਠੰਡ? ਤੂੰ ਕਹਿੰਦੀ ਹੁੰਦੀ ਹੁਣ ਰਾਤ ਨੂੰ ਆਏਗਾ ਤੇ ਹੁਣ ਮਾਂ ਨਾਲ ਜੰਗ ਕਰੇ। ਮਾਂ ਪੁੱਤਾਂ ਦੀ ਵੀ ਕਿਉਂ ਮਾੜੀ ਮੋਟੀ ਬਣੀ ਹੈ, ਹੈਨਾ?
ਮੰਮੀ।
ਸਿਖਾ ਲੈਣਾ ਹੀ ਹੋਰ ਕਰ ਦੇਣੀਆਂ ਚਾਰ ਗੱਲਾਂ ਹੋਰ।
ਮੰਮੀ, ਨਹੀਂ ਨਹੀਂ।
ਕੀ ਨਹੀਂ ਨਹੀਂ? ਮੈਂ ਸਭ ਸੁਣਦੀ ਪਈ ਆ।
ਸਾਹਿਲ ਜੀ ਨਾ।
ਮੈਂ ਸਭ ਸੁਣਦੀ ਪਈ, ਮੈਂ ਕਿਹਾ ਮੈਂ ਕਦੋਂ ਦੀ ਸੁਣਦੀ ਪਈ ਆ। ਤੂੰ ਹੁਣ ਕਹਿੰਦੀ ਹੋਣੀ ਆ, ਉਹ ਤੈਨੂੰ ਤਾਂ ਹੁਣ ਕੁਛ ਕਹਿ ਨਹੀਂ ਸਕਦਾ। ਮਾਂ ਦੀ ਗੁੱਤ ਪੁੱਟੇ ਆ ਕੇ, ਮਾਂ ਦੇ ਉੱਤੇ ਸਾਰਾ ਗੁੱਸਾ ਲਾਵੇ, ਉਹਨੇ ਲਾਹ ਵੀ ਦੇਣਾ ਤੇਰੇ ਮਗਰ ਲਾ ਕੇ। ਜੋ ਤੂੰ ਕਹੇ ਥੋੜਾ ਹੀ ਥੋੜਾ, ਜੋ ਤੂੰ ਕਰ ਲਵੇ ਥੋੜਾ ਹੀ ਥੋੜਾ। ਮੈਂ ਬੜੀ ਦੇਰ ਦਾ ਵੇਖਦੀ ਪਈ ਆ। ਹੈਂ, ਤੂੰ ਜਿੰਨਾ ਮਰਜ਼ੀ ਐ ਕਰੀ ਜਾ, ਮੈਨੂੰ ਸ਼ਦਾਈ ਨਾ ਬਣਾ, ਮੈਂ ਤੁਹਾਨੂੰ ਦੱਸਾਂ।
Mummy, mummy.
ਮੈਨੂੰ ਬਸ ਬਸ, ਤੂੰ ਝੱਕਿਆ ਰਹਿਣ ਦੇ, ਮੈਨੂੰ ਸਭ ਪਤਾ ਹੈ। ਤੂੰ ਜੋ ਜੋ ਕੁਝ ਖਸਮ ਨੂੰ ਸਿਖਾਨੀ ਹੈ ਨਾ, ਮੈਂ ਕਿਹਾ ਐਡੀ ਨਿਆਣੀ ਨਹੀਂ ਜਿਹੜੀ ਸਮਝਦੀ ਨਹੀਂ ਗੱਲ। ਤੂੰ ਲੜਾਈ ਪੂਰੀ ਪਵਾਉਣਾ ਚਾਹੁੰਦੀ ਆ ਵੀ ਮਾਂ ਪੁੱਤਰ ਇੱਕ ਦੂਜੇ ਨੂੰ ਵੇਖ ਨਾ ਸਿਖਾਣ, ਪਰਛਾਵਾਂ ਨਾ ਲੈਣ ਇੱਕ ਦੂਜੇ ਦਾ। ਤੂੰ ਇਹੀ ਕੁਝ ਚਾਹੁੰਦੀ ਹੈ। ਤੇ ਮਾਂ ਦੀ ਧੀਏ ਕਰ ਲੈ, ਕੋਈ ਗੱਲ ਨਹੀਂ। ਅੱਜ ਮੇਰੇ ਨਾਲ ਕਰਨ ਡਈ ਏ, ਕੱਲ ਨੂੰ ਤੇਰੀ ਮਾਂ ਨਾਲ ਹੋਣਗੀਆਂ, ਮੈਨੂੰ ਕੀ ਲੱਗੇ? ਮੈਂ ਆਹੋ ਤੇ ਫਿਰ ਇਹੀ ਹੈ ਨਾ ਮਾਂ ਨੇ। ਮੈਂ ਦੁਖੀ ਹੋ ਕੇ ਕੀ ਕਵਾਂ? ਮਾਂ ਪੁੱਤਾਂ ਦੀ ਜੇ ਤੂੰ ਇੰਜ ਇੰਜ ਕਰਾਏਂਗੀ ਤੇ ਮਾਂ ਦੇ ਢਿੱਡ ਚੋਂ ਅਸੀਸਾਂ ਤੇ ਨਹੀਂ ਨਿਕਲਣੀਆਂ।
ਮੰਮੀ, ਚੁੱਪ ਕਰੋ, ਤੁਹਾਨੂੰ ਪਤਾ ਵੀ ਹੈਗਾ ਮੈਂ ਕਿਹਦੇ ਨਾਲ ਗੱਲ ਕਰਦੀ ਪਈ
ਬਹਿ ਆਰਾਮ ਨਾਲ, ਮੈਂ ਸਭ ਸੁਣਦੀ। ਚੱਲ ਚੱਲ, ਬਹਿ ਆਰਾਮ ਨਾਲ। ਮੈਂ ਕਦੋਂ ਦੀ ਸੁਣਨ ਡਈ ਤੇਰੇ ਵੱਲ। ਕੀ ਤੂੰ ਕਰਨ ਡਈ ਹੈ, ਮੈਂ ਜਾਣਦੀ ਐ। ਜਿਹੋ ਜੀ ਤੂੰ, ਉਹੋ ਜੀ ਤੇਰੀ ਮਾਂ।
ਉਹ ਕੀ ਬੋਲੀ ਜਾਂਦੇ ਪਏ ਹੋ ਤੁਸੀਂ?
ਮੈਂ ਉਹੀ ਬੋਲਦੀ ਜੋ ਸੱਚ।
ਤੁਹਾਨੂੰ ਕੁਝ ਪਤਾ ਨਹੀਂ ਲੱਗਦਾ ਪਿਆ?
ਮੈਨੂੰ ਸਭ ਪਤਾ ਲੱਗਦਾ ਹੈ, ਮੈਨੂੰ ਸ਼ਦਾਈ ਨਾ ਬਣਾ। ਮੈਂ ਤਾਂ ਦੱਸਾਂ ਤੈਨੂੰ, ਮੈਂ ਕਿਹਾ ਹੀ ਨਾ, ਬਸ ਹੱਥ ਥੋੜੀ ਚੁੱਕੀ ਦੀ, ਓਨੀ ਕੁ ਚੁੱਕੀ ਦੇ ਜਿੰਨੀ ਕੋ ਬਚ ਜਾਵੇ।
ਤੁਹਾਨੂੰ ਨਹੀਂ ਪਤਾ ਮੈਂ ਕਿਹਦੇ ਨਾਲ ਗੱਲ ਕਰਦੀ ਪਈ ਸੀ।
ਉਹ ਤਾਂ ਮੇਰੇ ਮੁੰਡੇ ਨਾਲ ਕਰਦੀ ਸੀ, ਤੂੰ ਕਿਹਦੇ ਨਾਲ ਕਰਦੀ ਪਈ ਸੀ? ਮੈਨੂੰ ਤੂੰ ਨਿਆਣਾ ਜਿਹਾ ਸਮਝਿਆ ਸ਼ਦਾਈ ਹੈ?
ਹਾਏ ਹਾਏ, ਇਹਨੇ ਮੈਨੂੰ ਮਾਰ ਦੇਣਾ ਹੈ। ਮੈਂ ਨਹੀਂ ਕਰਦੀ ਪਈ ਉਹਦੇ ਨਾਲ, ਮੈਂ ਆਪਣੀ ਸਹੇਲੀ ਨਾਲ ਗੱਲ ਕਰਦੀ ਪਈ ਸੀ।
ਮਾਰ ਦੇਣਾ। ਮੈਨੂੰ ਸਭ ਪਤਾ ਹੈ, ਮੈਨੂੰ ਸਭ ਪਤਾ ਸਹੇਲੀ ਨਾਲ ਕਰਦੀ, ਕਿਹਦੇ ਨਾਲ ਕਰਦੀ ਆ। ਸਹੇਲੀ ਨਾਲ ਕਰਦੀ ਆ ਗੱਲ। ਜੋ ਤੂੰ ਕਰਦੇ ਥੋੜਾ ਹੀ ਥੋੜਾ। ਮਾਂ ਪੁੱਤਾਂ ਦੀ ਲੜਾਈ ਪਵਾ ਕੇ ਤੂੰ ਸਾਹ ਲੈਣਾ ਦਿਨ ਰਾਤ। ਮਾਂ ਦੀ ਧੀਏ, ਕਦੀ ਕੋਈ ਚੱਜ ਦੀ ਗੱਲ ਨਾ ਕਰੀ।
ਅੱਗੇ ਬੜਾ ਮੈਨੂੰ ਚੰਗਾ ਚਾਹੁੰਦਾ ਜਦੋਂ ਦੀ ਤੂੰ ਆਈ ਘਰ ਦੇ ਵਿੱਚ।
ਮੈਂ ਇਹਨਾਂ ਨਾਲ ਗੱਲ ਨਹੀਂ ਕੀਤੀ, ਮੈਂ ਆਪਣੀ ਸਹੇਲੀ ਨਾਲ ਗੱਲ ਕਰਦੀ ਪਈ ਸੀ।
ਮੈਂ ਜਾਣਦੀ ਸਭ, ਜਾਣਦੀ ਸਭ। ਮੈਂ ਕਿਹਾ ਮੈਂ ਜਾਣਦੀ ਤੂੰ ਕਿਹੜੀ ਸਹੇਲੀਆਂ ਨਾਲ ਗੱਲਾਂ ਕਰਦੀ ਹੈ।
ਤੁਸੀਂ ਕੁਝ ਵੀ ਨਹੀਂ ਸੁਣਦੇ। ਬੋਲਣਾ, ਅੱਜ ਤੁਸੀਂ ਮੈਨੂੰ ਦੋ ਵਾਰੀ ਮਾਰਿਆ, ਮੇਰੇ ਇੱਥੇ ਦਰਦ ਹੁੰਦੀ ਪਈ ਹੈ।
ਤੇ ਤੂੰ ਆਪਣੀ ਕਰਤੂਤੇ ਹੱਦ ਤੇ ਮੈਂ ਮਾਰਿਆ ਨਹੀਂ, ਮੈਂ ਤਾਂ ਤੈਨੂੰ ਇੰਜ ਹੀ ਕੀਤਾ ਵਾ। ਇੰਜ ਕਰਨ ਮੈਂ ਮਾਰ ਦਿੱਤਾ ਮਾਰ। ਇਹੋ ਹੀ ਤਾਂ ਗੱਲ ਹੈ ਸਰ, ਇਹੋ ਹੀ ਦੋ ਖਾਧੀਆਂ ਹੁੰਦੀਆਂ ਨਾ ਮਾਂ ਕੋਲੋਂ, ਅੱਜ ਤੱਕ ਸੇਕਾ ਤੇਰੇ ਅੰਦਰੋਂ ਨਿਕਲਦਾ, ਤੈਨੂੰ ਲੱਗਦਾ ਪਤਾ।
ਮੰਮੀ, ਮੇਰੀ ਮਾਂ ਵਾਸਤੇ ਕਿਉਂ ਬੋਲਦੇ ਪਏ ਹੋ?
ਤਾਂ ਬੋਲਾਂ ਨਾ ਤਾਂ ਹੋਰ ਕੀ ਕਰਾਂ? ਜੇ ਤੇਰੀ ਮਾਂ ਨੇ ਚੱਜ ਦੀਆਂ ਗੱਲਾਂ ਤੈਨੂੰ ਸਿਖਾਈਆਂ ਹੁੰਦੀਆਂ ਤਾਂ ਅੱਜ ਆਹ ਦਿਨ ਮੈਨੂੰ ਦੇਖਣ ਨੂੰ ਨਾ ਮਿਲਦੇ।
ਮੈਨੂੰ ਕੁਝ ਹੁੰਦਾ ਪਿਆ।
ਆਹੋ, ਹੁਣ ਤੇ ਹੋਣਾ ਹੀ ਆ। ਚੱਕ ਪਾਣੀ, ਚੁੱਕ, ਚੁੱਕ ਪਾਣੀ, ਫੜ ਪੀ। ਮੈਂ ਪਾਇਆ ਨਹੀਂ ਇਹਦੇ ਚ ਕੁਛ ਵੀ ਤੇਰੇ ਵਾਂਗਰ। ਤੂੰ ਤਾਂ ਪਤਾ ਨੀ ਕਿਹੜੇ ਜਲ ਜੁਲ ਪਾ ਕੇ ਮੈਨੂੰ ਰੋਜ਼ ਦੇ ਦਿੰਦੀ ਹੈ। ਫੜ ਪੀ, ਉਹ ਪੀ ਲੈ, ਪੀ ਲੈ ਹੁਣ। ਮੈਂ ਤੇਰੀ ਮਾਂ ਵਾਂਗਰ ਨੀ ਵਿੱਚ ਕੁਛ ਪਾ ਕੇ ਤਾਂ ਤੂੰ ਵੀ ਮੈਨੂੰ ਕੁਛ ਪਾ ਪਾ ਦਿੰਦੀ ਰਹੀ ਆ। ਤੇਰੀ ਮਾਂ ਵਾਂਗਰ ਜਿੱਦਾਂ ਦੀ ਤੂੰ ਜਾਦੂਗਰਨੀ, ਉਦਾਂ ਦੀ ਤੇਰੀ ਮਾਂ। ਪਖੰਡ ਕਰ ਕਰ ਦੱਸਦੀ ਮੈਨੂੰ।
ਹਾਏ, ਮੇਰਾ ਸਾਹ, ਮੇਰਾ ਸਾਹ ਨਹੀਂ ਆਉਂਦਾ ਪਿਆ। ਮੰਮੀ, ਮੇਰਾ ਸਾਹ ਨਹੀਂ ਆਉਂਦਾ ਪਿਆ।